ਜਿੱਥੇ ਕਿ ਇੰਨੇ ਦਿਨ ਨਾਰਮਲ ਬੰਦੇ ਨੂੰ ਭੁੱਖਾ ਰਹਿਣਾ ਬਹੁਤ ਔਖਾ ਗਾ, ਜਿੱਥੇ ਉਹ ਬਜ਼ੁਰਗ ਅਵਸਥਾ ਦੇ ਵਿੱਚ ਆ, ਕਿੰਨੀ ਉਹਨਾਂ ਦੀ ਏਜ ਹੈ, ਤੇ ਉਹ ਜਿਹੜੇ ਡਾਕਟਰ ਉੱਥੇ ਮਹਾ ਡਾਕਟਰ ਬੈਠੇ ਆ, ਉਹ ਵੀ ਜਵਾਬ ਦੇ ਰਹੇ ਆ ਕਿ ਜਿਹੜੀ ਇਹਨਾਂ ਦੀ ਸਿਹਤ ਆ ਦਿਨੋਂ ਦਿਨ ਨਾਜ਼ੁਕ ਹੋ ਰਹੀ ਆ। ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਬੜੀ ਦੁਖਦਾਈ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਆ। ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਸਿਹਤ ਤੁਹਾਨੂੰ ਪਤਾ, ਤੁਸੀਂ ਫੋਟੋਆਂ ਦੇਖ ਰਹੇ ਹੋਵੋਗੇ, ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਬਹੁਤ ਜ਼ਿਆਦਾ ਚਿੰਤਕ ਹੈ ਕਿ ਜਿਹੜੇ ਆਮ ਆਪਣੇ ਘਰਾਂ ਦੇ ਕਿਸਾਨ ਉੱਥੇ ਜਾ ਕੇ ਬੈਠੇ ਹੋਏ ਆ, ਉਹਨਾਂ ਨੂੰ ਮਨ ਦੇ ਵਿੱਚ ਇੰਨਾ ਕੁ ਜ਼ਿਆਦਾ ਡਰ ਪੈਦਾ ਹੋ ਚੁੱਕਿਆ, ਜਿੱਥੇ ਕਿ ਉਹ ਵਾਹਿਗੁਰੂ ਦਾ ਜਾਪ ਸਤਨਾਮ ਸਤਨਾਮ ਵਾਹਿਗੁਰੂ ਕਰ ਰਹੇ ਆ। ਤਾਂ ਤੁਸੀਂ ਫੋਟੋਆਂ ਵੀ ਵੇਖੀਆਂ ਹੋਣੀਆਂ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਗੀਆਂ, ਜਿੱਥੇ ਕਿ ਪੰਜਾਬ ਦੇ ਆਪਣੇ ਸੱਤ ਸੰਸਦ ਮੈਂਬਰ ਹੈ, ਜਿੱਥੇ ਉਹਨਾਂ ਨੇ ਆਪੋ ਆਪਣਾ ਫਰਜ਼ ਤਾਂ ਨਿਭਾਇਆ, ਪਰ ਇੰਨਾ ਕੁ ਜ਼ਿਆਦਾ ਫਰਜ਼ ਨਹੀਂ ਨਿਭਾਇਆ ਜਿੱਥੇ ਕਿ ਉਹ ਲੋਕਾਂ ਦੇ ਉੱਥੇ ਜਾ ਕੇ ਜਿਹੜਾ ਭਾਜਪਾ ਸਰਕਾਰ ਨੂੰ ਇੱਕ ਚੰਗੀ ਤਰ੍ਹਾਂ ਨੱਥ ਪਾ ਸਕਣ, ਜਿੱਥੇ ਕਿ ਪੰਜਾਬ ਦੀ ਉਹਨਾਂ ਨੂੰ ਚਿੰਤਾ ਨਹੀਂ ਹੈਗੀ ਕਿ ਜਿਹੜੇ ਆਮ ਲੀਡਰ ਹੈਗੇ ਆ ਉਹ ਪੰਜਾਬ ਦੇ ਉੱਥੇ ਖਨੌਰੀ ਬਾਰਡਰ ਤੇ ਜਾ ਕੇ ਕਿਉਂ ਨਹੀਂ ਬਹਿੰਦੇਗੇ? ਕਿ ਉਹਨਾਂ ਨੂੰ ਚਿੰਤਾ ਨਹੀਂ ਹੈਗੀ? ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਬੜਾ ਕਿਸਾਨ ਕਿਸਾਨ ਕਰਦੇ ਆ, ਹੁਣ ਕਿਸਾਨਾਂ ਦੀ ਹਿੱਤ ਦੀ ਗੱਲ ਆਈ ਆ ਤਾਂ ਉੱਥੇ ਜਾ ਕੇ ਬੈਠਣ ਦਾ, ਜਾ ਕੇ ਬਰਾਬਰ ਉਹਨਾਂ ਦੇ ਵਰਤ ਤੇ ਮਰਨ ਵਰਤਨ ਤੇ ਬੈਠਣ, ਠੀਕ ਹੈ, ਫੇਰ ਪਤਾ ਲੱਗੂਗਾ ਵੀ ਉਹ ਜਿਹੜੇ ਲੀਡਰ ਆ ਕਿਸਾਨਾਂ ਲਈ ਕਰ ਸਕਦੇ ਕੁਛ ਕਿ ਨਹੀਂ ਕਰ ਸਕਦੇਗੇ। ਤਾਂ ਕਹਿ ਦਿੰਦੇ ਆ ਵੀ ਅਸੀਂ ਤੁਹਾਡੇ ਲਈ ਜਾਨ ਕੁਰਬਾਨ ਕਰ ਦਾਂਗੇ, ਅਸੀਂ ਤੁਹਾਡੇ ਲਈ ਬਹੁਤ ਕੁਛ ਕਰ ਦਾਂਗੇ। ਅੱਜ ਫਰਜ਼ ਬਣਦਾ ਪੰਜਾਬ, ਜਿਹੜੇ ਪੰਜਾਬ ਦੇ ਲੀਡਰ ਆ ਉਹ ਕਿਸਾਨਾਂ ਦੇ ਹੱਕ ਲਈ ਖੜਨ, ਠੀਕ ਹੈ, ਜਿੱਥੇ ਕਿ ਕਿਸਾਨ ਉੱਥੇ ਆਪਣਾ ਅੰਦੋਲਨ ਕਿੰਨੇ ਟਾਈਮ ਤੋਂ ਸਟਾਰਟ ਕੀਤਾ ਹੋਇਆਗਾ, ਜਿੱਥੇ ਕਿ ਹੋਰ ਵੀ ਹੈਗੀਆਂ ਜਥੇਬੰਦੀਆਂ, ਉਹਨਾਂ ਦਾ ਵੀ ਫਰਜ਼ ਬਣਦਾਗਾ ਵੀ ਕਿਉਂਕਿ ਉਹ ਵੀ ਸਾਰੇ ਕਿਸਾਨ ਹੈ। ਸਭ ਤੋਂ ਵੱਡਾ ਲੀਡਰ ਹੈ। ਜੇਕਰ ਡੱਲੇਵਾਲ ਸਾਹਿਬ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਰੱਬ ਕਰੇ ਨਾ ਪ੍ਰੋਬਲਮ ਆਵੇ, ਜੇਕਰ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋਊਗਾ। ਤਾਂ ਤੁਸੀਂ ਆਪੋ ਆਪਣੇ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਕਰੋ ਕਿ ਕਿਸਾਨ ਮੋਰਚੇ ਦੇ ਵਿੱਚ ਜਾਓ, ਠੀਕ ਹੈ, ਜਿੱਥੇ ਕਿ ਕੀ ਤੋਂ ਬਾਈ ਦਿਨ ਹੋ ਗਏ ਆ, ਮੈਂ ਸ਼ਾਇਦ ਮੈਨੂੰ ਇਸ ਚੀਜ਼ ਦਾ ਭੁਲੇਖਾ, ਦਿਨ ਵੱਧ ਹੋ ਗਏ ਹੋਣਗੇ, ਜਿੱਥੇ ਕਿ ਇੰਨੇ ਦਿਨ ਨਾਰਮਲ ਬੰਦੇ ਨੂੰ ਭੁੱਖਾ ਰਹਿਣਾ ਬਹੁਤ ਔਖਾ ਗਾ, ਜਿੱਥੇ ਉਹ ਬਜ਼ੁਰਗ ਅਵਸਥਾ ਦੇ ਵਿੱਚ ਆ, ਕਿੰਨੀ ਉਹਨਾਂ ਦੀ ਏਜ ਹੈ, ਠੀਕ ਹੈ, ਤੇ ਪਹਿਲਾਂ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ। ਤਾਂ ਵੇਖੋ ਜਿਹੜੇ ਡਾਕਟਰ ਉੱਥੇ ਮਹਾ ਡਾਕਟਰ ਬੈਠੇ ਆ, ਉਹ ਵੀ ਜਵਾਬ ਦੇ ਰਹੇ ਆ ਕਿ ਜਿਹੜੀ ਇਹਨਾਂ ਦੀ ਸਿਹਤ ਆ ਦਿਨੋਂ ਦਿਨ ਨਾਜ਼ੁਕ ਹੋ ਰਹੀ ਆ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਨਾਗਾ, ਆਪਣਾ ਫਰਜ਼ ਨਿਭਾਉਣਾ, ਕਮੈਂਟ ਬਾਕਸ ਦੇ ਵਿੱਚ ਚੰਗਾ ਜਿਹਾ ਕਮੈਂਟ ਪਾਉਣਾਗਾ ਤੇ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਨੂੰ ਜਾਗਰੂਕ ਕਰਨਾਗਾ। ਜਿੰਨਾ ਕੁ ਮੇਰਾ ਫਰਜ਼ ਬਣਿਆ ਸੀ ਮੈਂ ਆਪਣਾ ਵਾਹ ਲਾ ਦਿੱਤੀ ਹੈ, ਵੀਡੀਓ ਪਾ ਦਿੱਤੀ ਹੈ, ਤੁਸੀਂ ਵੀ ਵੀਡੀਓ ਪਾਓ। ਮੈਂ ਵੀ ਉੱਥੇ ਜਾ ਕੇ ਆਇਆ, ਤੁਸੀਂ ਵੀ ਜਾ ਕੇ ਆਓ।
ਇਹ ਆਪਣੇ ਹੱਕ ਲਈ ਗੱਲ ਕਰ ਰਹੇ ਆ, ਜਿੱਥੇ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆਗਾ, ਇਹ ਕਿਸਾਨਾਂ ਦੀ ਗੱਲ ਨਹੀਂ, ਇਹ ਹਰੇਕ ਗਰੀਬ ਮਜ਼ਦੂਰ ਦੁਕਾਨਦਾਰਾਂ ਦੇ ਹੱਕ ਦੀ ਗੱਲ ਹੈ, ਜਿੱਥੇ ਕਿ ਆਪਾਂ ਨੂੰ ਹਰੇਕ ਆਪਣੇ ਘਰੇਲੂ ਵਸਤੂ ਦੇ ਵਿੱਚ ਜਿਹੜੀਆਂ ਵਰਤਣ ਵਾਲੀਆਂ ਚੀਜ਼ਾਂ ਆਉਂਦੀਆਂ, ਸਬਜ਼ੀ ਆਉਂਦੀ ਆ, ਅਨਾਜ ਆਉਂਦਾਗਾ, ਠੀਕ ਹੈ, ਉਹੀ ਜਿਹੜਾ ਨੱਬੇ ਨੱਬੇ ਰੁਪਏ ਪੈਕਟਾਂ ਦੇ ਵਿੱਚ ਬੰਦ ਹੋ ਕੇ ਵਿਕਦਾ, ਜਿੱਥੇ ਕਿਸਾਨ ਦਾ ਪੰਜ ਰੁਪਏ ਕਿਲੋ ਵਿਕਦਾਗਾ। ਉਹ ਤੁਹਾਡੇ ਹੱਕ ਲਈ ਗੱਲ ਕਰ ਰਹੇ ਆ। ਜੇਕਰ ਰੱਬ ਨਾ ਕਰੇ ਕੁਛ ਉਹਨਾਂ ਨੂੰ ਹੋ ਜਾਂਦਾਗਾ ਤਾਂ ਉਹਦਾ ਜ਼ਿੰਮੇਵਾਰ ਕੌਣ ਖੜੂਗਾ? ਠੀਕ ਹੈ, ਆਪਣਾ ਫਰਜ਼ ਬਣਦਾ ਆਪਾਂ ਜਾ ਕੇ ਉਸ ਜੰਗ ਦੇ ਵਿੱਚ ਸ਼ਾਮਲ ਹੋਈਏ, ਜਿੱਥੇ ਕਿ ਹਰੇਕ ਬੰਦੇ, ਹਰੇਕ ਬੱਚੇ ਦਾ, ਹਰੇਕ ਇਨਸਾਨ ਦਾ, ਹਰੇਕ ਵਿਅਕਤੀ ਦਾ ਫਰਜ਼ ਬਣਦਾ ਉਹ ਆਪਣੇ ਹੱਕਾਂ ਲਈ ਖੜੇ ਆ, ਉਹ ਕਦੇ ਆਪਣੀ ਜ਼ਮੀਨ ਲਈ ਨਹੀਂ ਖੜੇਗੇ, ਉਹ ਹਰੇਕ ਦੀ ਗੱਲ ਕਰ ਰਹੇ ਆ। ਜੇਕਰ ਰੱਬ ਨਾ ਕਰੇ, ਤੁਹਾਨੂੰ ਵਾਰ-ਵਾਰ ਮੈਂ ਦੁਹਾਈ ਪਾ ਰਿਹਾਗਾ, ਜੇਕਰ ਉਹਨਾਂ ਨੂੰ ਕੁਝ ਹੋ ਗਿਆ ਨਾ ਤਾਂ ਬਹੁਤ ਵੱਡਾ ਨੁਕਸਾਨ ਹੋਊਗਾ ਪੰਜਾਬ ਦਾ। ਨੂੰ ਅਸੀਂ ਹਾਲਾਤ ਦਿਖਾਉਨੇ ਆ ਉੱਥੇ ਕੀ ਹੋ ਰਿਹਾਗਾ।
ਕੁਛ ਨਹੀਂ, ਕੁਛ ਨਹੀਂ। ਬੀਪੀ ਡਾਊਨ ਹੋ ਗਿਆ ਜੀ। ਇਹਦਾ ਬੀਪੀ ਨੇ ਤੇਰੀ ਬੀਪੀ ਡਾਊਨ ਹੋ ਗਿਆ, ਬੀਪੀ ਅਪ ਡਾਊਨ।
ਤੇਰਾ ਕੈਮਰੇ ਦਾ ਦੋ ਦੋ ਚੀਜ਼ਾਂ ਵਰਤੀ ਜਾਣਾ।
ਕੁਛ ਨਹੀਂ, ਕੁਛ ਨਹੀਂ। ਬੀਪੀ ਡਾਊਨ ਹੋ ਗਿਆ ਜੀ। ਇਹਦਾ ਬੀਪੀ ਨੇ ਤੇਰੀ ਬੀਪੀ ਡਾਊਨ ਹੋ ਗਿਆ, ਬੀਪੀ ਅਪ ਡਾਊਨ।
ਤੇਰਾ ਕੈਮਰੇ ਦਾ ਦੋ ਦੋ ਚੀਜ਼ਾਂ ਵਰਤੀ ਜਾਣਾ।
ਕੁਛ ਨਹੀਂ youtube ਵੀ ਡਾਊਨ ਹੋ ਗਿਆ ਇਹਦਾ ਵਿੱਚ ਹੀ ਬੀਪੀ ਅਪ ਡਾਊਨ।
ਤੇਰਾ ਕੈਮਰੇ ਦਾ ਦੋ ਦੋ ਚੀਜ਼ਾਂ ਵਰਤੀ ਜਾਣਾ।